ਮੇਰਾ ਨਾਮ ਵੀਰ ਜੀ ਲਖਵਿੰਦਰ ਸਿੰਘ ਆ ਜੀ।
ਕੀ ਗੱਲ ਹੋਈ?
ਵੀਰ ਜੀ, ਇਹ 2-3 ਦਿਨ ਪਹਿਲਾਂ ਲੜਾਈ ਹੋਈ ਸੀ ਗੁੱਡੀ ਤੋਂ, ਤੇ ਸਾਡੇ ਕੋਲ ਇੱਕ ਮੁੰਡਾ ਰਹਿੰਦਾ ਸੀ, ਉਹਦਾ ਕੋਈ ਮਾਂ ਪਿਓ ਨਹੀਂ ਹੈਗਾ ਸੀ। ਉਹ ਸਾਡੇ ਕੋਲ 4-5 ਮਹੀਨਿਆਂ ਤੋਂ ਰਹਿੰਦਾ, ਵਿਚਾਰਾ ਬੱਚਾ ਵਾ, ਛੋਟੀ ਉਮਰ ਆ ਵੀਰ ਜੀ, ਹਾਲੇ 13-14 ਸਾਲਾਂ ਦਾ ਸੀ। ਵੀਰ ਜੀ, ਉਹ ਬਾਹਰ ਆਇਆ ਬਾਜ਼ਾਰ 'ਚ ਤੇ ਇਹ ਲਾਲੋ ਹੋਣੀ ਉਹਨੂੰ ਘਰ ਆਪਣੇ ਚੁੱਕ ਕੇ ਲੈ ਗਏ ਜੀ। ਉਹਨੂੰ ਕੁੱਟਿਆ ਮਾਰਿਆ, ਕੁੱਟਿਆ ਮਾਰਿਆ ਤੇ ਵੀਰ ਜੀ ਉਹਨੂੰ ਨਾ ਬਾਅਦ 'ਚ ਕਹਿੰਦੇ ਫੋਨ ਕਰ, ਤੈਨੂੰ ਕੋਈ ਛਡਾਉਣ ਆਵੇ। ਵੀਰ ਜੀ, ਮੇਰਾ ਭਤੀਜਾ ਗਿਆ, ਬਾਅਦ 'ਚ ਉਹਦੇ ਗਲ ਵੀ ਪੈ ਗਏ। ਉਦਣ ਵੀਰ ਜੀ ਲੜਾਈ ਹੋਈ ਤੇ ਲੋਕਾਂ ਨੇ ਛਡਾ ਛਡੂ ਦਿੱਤਾ ਜੀ। ਉਹ ਲਾਲੋ ਹੋਣਾਂ ਨੇ ਉਹਦੀ ਖੁੰਦਕ ਰੱਖੀ ਜੀ। ਉਹਦੇ ਚੱਕਰ ਦੇ ਵਿੱਚ ਵੀਰ ਜੀ ਅੱਜ ਇਹਨਾਂ ਨੇ ਤਿੰਨਾਂ ਚਾਰਾਂ ਦਿਨਾਂ ਬਾਅਦ ਖੁੰਦਕ ਕੱਢੀ ਆ ਜੀ ਤੇ ਉਹਦੇ ਸਿਰ ਇੱਟਾਂ ਉੱਟਾਂ ਰੋੜੇ ਮਾਰੇ ਵਾਧੂ ਕੁਛ ਨੂੰ। ਮਤਲਬ ਤੁਸੀਂ ਮੰਨੋ ਵੀਰ ਜੀ, ਉਹਦਾ ਪਤਾ ਨਹੀਂ ਹੁਣ ਮੁਸ਼ਕਲ ਆ, ਗੁਰੂ ਰਾਮਦਾਸ ਵਾਲਿਆਂ ਨੇ ਜਵਾਬ ਦੇ ਦਿੱਤਾ ਜੀ। ਹੁਣ ਉਹਨੂੰ ਸਿਵਲ ਹਸਪੀਟਲ ਲੈ ਗਏ ਵੀਰ ਜੀ।
ਗੋਲੀ ਵੀ ਚੱਲੀ ਆ?
ਗੋਲੀ ਵੀਰ ਜੀ ਕਹਿੰਦੇ ਚੱਲੀ ਆ ਜੀ, ਹੁਣ ਪਤਾ ਨਹੀਂ ਕਿਹੜੀ ਪਾਰਟੀ ਵੱਲੋਂ ਚੱਲੀ ਆ ਵੀਰ ਜੀ।
ਕਿਸੇ ਦੇ ਵੱਜੀ ਗੋਲੀ?
ਕੋਈ ਕਿਤੇ ਕਿਸੇ ਦੇ ਨਹੀਂ ਵੱਜੀ ਵੀਰ ਜੀ।
ਤੇ ਮਤਲਬ ਕਿੰਨੇ ਜਣਿਆਂ ਦੇ ਸੱਟਾਂ ਫੇਟਾਂ ਲੱਗੀਆਂ?
ਦੋ ਜਣਿਆਂ ਦੇ ਸੱਟਾਂ ਲੱਗੀਆਂ ਵੀਰ ਜੀ, ਦੋ ਜਣਿਆਂ ਦੇ ਸੱਟਾਂ ਲੱਗੀਆਂ ਸਾਡੇ, ਇੱਕ ਮੇਰਾ ਭਤੀਜਾ ਜੀ, ਇੱਕ ਉਹਦਾ ਫਰੈਂਡ ਆ ਜੀ।
ਜਿਨ੍ਹਾਂ ਨੇ ਸੱਟਾਂ ਲਾਈਆਂ ਕੌਣ ਸੀ, ਕਿੰਨੇ ਜਾਣੇ ਸੀ?
ਉਹ ਲਾਲੋ ਹੋਣੀ ਚਾਰ ਪੰਜ ਜਣੇ ਸੀ, ਕੋਠਿਆਂ ਚੜੇ ਸੀ ਵੀਰ ਜੀ।
ਕੀ ਨਾਂ ਹੈ ਉਹਨਾਂ ਦਾ?
ਲਾਲੋ ਜੀ।
ਹੋਰ?
ਬਾਕੀਆਂ ਦਾ ਨਹੀਂ ਪਤਾ ਜੀ।
ਤੇ
ਰਮਾਨ ਆ ਇੱਕ, ਨੰਨੂ ਆ ਇੱਕ, ਲਾਲੋ ਦਾ ਮੁੰਡਾ ਜੀ।
ਪੁਲਿਸ ਆਈ?
ਮੁਲਾਜ਼ਮ ਸਾਹਿਬ ਹੁਣ ਆਏ ਵੀਰ ਜੀ।
ਤੇ ਮਤਲਬ ਹੁਣ ਮਤਲਬ ਉਹਨਾਂ ਦੀ ਫੈਮਿਲੀ ਵਗੈਰਾ ਕਿੱਥੇ ਗਈ?
ਫੈਮਿਲੀ ਹੱਲੇ ਵੀਰ ਜੀ ਉਹਦੀ ਵਾਈਫ ਨੂੰ ਲੈ ਗਏ ਆ ਤੇ ਲਾਲੋ ਹੋਣੀ ਹਜੇ ਵੀ ਕੋਠੇ ਤੇ ਹੈਗੇ ਆ। ਹਾਂਜੀ ਵੀਰ ਜੀ।
ਕੀ ਮੰਗ ਕਰਦੇ?
ਮੰਗ ਇਹੋ ਚਾਹੁੰਦੇ ਆ ਕਿ ਸਾਡੇ ਬੱਚੇ ਦੀ ਹਾਲਤ ਬੜੀ ਨਾਜ਼ੁਕ ਹੋਈ ਆ ਤੇ ਸਾਨੂੰ ਇਨਸਾਫ ਦਿੱਤਾ ਜਾਵੇ। ਬਸ ਇਹੋ ਵੀਰ ਜੀ ਕਹਿੰਦੇ ਆ ਅਸੀਂ।
ਤੁਸੀਂ ਕੀ ਲੱਗਦੇ ਹੋ?
ਮੈਂ ਉਹਦਾ ਚਾਚਾ ਜੀ।
ਇਹ ਅੱਜ ਸ਼ਾਮ ਨੂੰ ਕੋਟਮਿੱਤ ਸਿੰਘ ਦੇ ਵਿੱਚ ਇੱਕ ਇਨਸੀਡੈਂਟ ਰਿਪੋਰਟ ਹੋਇਆ ਸੀਗਾ, ਜਿਸ ਦੇ ਵਿੱਚ ਦੋਵਾਂ ਧਿਰਾਂ ਦੀ ਆਪਸੀ ਲੜਾਈ ਆ। ਅਸੀਂ ਮੌਕੇ ਤੇ ਸਾਡੇ ਐਸਐਚਓ ਸਾਹਿਬ ਤੇ ਸਾਰੀਆਂ ਪੁਲਿਸ ਟੀਮ ਜਿਹੜੀਆਂ ਮੌਕੇ ਤੇ ਪਹੁੰਚੀਆਂ ਨੇ, ਜਿਸ ਤੇ ਜਿਹੜੀ ਪ੍ਰੀਲਿਮਿਨਰੀ ਜਿਹੜੀ ਆ ਮੌਕਾ ਵੇਖਿਆ ਗਿਆ ਤੇ ਉਸ ਦੇ ਵਿੱਚ ਇਹ ਗੱਲ ਸਾਹਮਣੇ ਆਈ ਵੀ ਦੋ ਧਿਰਾਂ ਦਾ ਆਪਸ ਦੇ ਵਿੱਚ ਪਤੰਗਾਂ ਨੂੰ ਲੈ ਕੇ ਕੋਈ ਤਕਰਾਰ ਕੁਝ ਦਿਨ ਪਹਿਲਾਂ ਹੋਇਆ ਸੀਗਾ, ਜਿਸ ਦੇ ਵਿੱਚ ਅੱਜ ਇਹਨਾਂ ਦੋਵਾਂ ਧਿਰਾਂ ਦੀ ਆਪਸ ਦੇ ਵਿੱਚ ਇੱਥੇ ਲੜਾਈ ਹੋਈ ਹੈ। ਲੜਾਈ ਦੇ ਦੌਰਾਨ ਕੁਝ ਜਾਣਿਆਂ ਨੂੰ ਜਿਹੜੀਆਂ ਵਾ ਇਹਦੇ ਵਿੱਚ ਸੱਟਾਂ ਵੀ ਲੱਗੀਆਂ ਨੇ ਤੇ ਜਿਸ ਸੰਬੰਧੀ ਜਿਹੜੀ ਸਾਰੀ ਤਸਦੀਕ ਕਰਕੇ ਜਿਹੜੀ ਕਾਰਵਾਈ ਸਾਡੇ ਵੱਲੋਂ ਜਿਹੜੀ ਆ ਮੁਕੱਦਮਾ ਦਰਜ ਕਰਕੇ ਅਗਲੀ ਕਾਰਵਾਈ ਅਮਲ 'ਚ ਲਿਆਂਦੀ ਜਾਵੇਗੀ।
ਸਰ, ਗੋਲੀ ਵੀ ਚੱਲੀ ਹੈ ਜੀ?
ਇਹ ਅਜੇ ਪ੍ਰੀਲਿਮਿਨਰੀ ਅਸੀਂ ਇੱਥੇ ਪਹੁੰਚੇ ਹਾਂ, ਜਿਸ ਸੰਬੰਧੀ ਜਾਂਚ ਕਰਕੇ ਜੇ ਇਹੋ ਜਿਹੀ ਕੋਈ ਗੱਲ ਸਾਹਮਣੇ ਆਊਗਾ ਤੇ ਉਹਦੇ ਮੁਤਾਬਕ ਉਹਦੀ ਵੀ ਕਾਰਵਾਈ ਕੀਤੀ ਜਾਵੇਗੀ।
ਡੈਥ ਵਗੈਰਾ ਵੀ ਹੋ ਗਈ ਸਰ ਕਿਸੇ ਦੀ?
ਨਹੀਂ, ਕਿਸੇ ਦੀ ਨਹੀਂ ਜੀ।
ਸਰ, ਕਹਿੰਦੇ ਇੱਕ ਜਣੇ ਨੂੰ ਗੋਲੀ ਲੱਗੀ ਹੈ ਜੀ।
ਨਹੀਂ ਜੀ ਨਹੀਂ, ਅਜੇ ਤੱਕ ਇਹੋ ਜਿਹੀ ਕੋਈ ਗੱਲ ਸਾਹਮਣੇ ਨਹੀਂ ਆਈ ਤੇ ਫਿਰ ਵੀ ਸਾਡੀਆਂ ਟੀਮ ਜਿਹੜੀਆਂ ਸਿਵਲ ਹਸਪਤਾਲ ਗਈਆਂ ਨੇ ਤੇ ਅਜੇ ਤੱਕ ਇਹੋ ਜਿਹੀ ਕੋਈ ਵੀ ਨਾ ਹੀ ਗੋਲੀ ਲੱਗਣ ਵਾਲੀ, ਨਾ ਹੀ ਕੋਈ ਇਹੋ ਜਿਹੀ ਕੋਈ ਗੱਲ ਅਜੇ ਸਾਹਮਣੇ ਆਈ ਹੈ।
ਪੁਰਾਣੀ ਰੰਜਿਸ਼ਬਾਜੀ ਵੀ ਲੱਗ ਰਹੀ?
ਪੁਰਾਣੀ ਨਹੀਂ, ਇਹਨਾਂ ਦਾ ਤਕਰਾਰ ਜਿੱਦਾਂ ਤੁਹਾਨੂੰ ਦੱਸਿਆ ਵੀ ਇਹਨਾਂ ਦਾ ਪਤੰਗਬਾਜ਼ੀ ਨੂੰ ਲੈ ਕੇ ਆਪਸ ਦੇ ਵਿੱਚ ਕੁਝ ਦਿਨ ਪਹਿਲਾਂ ਤਕਰਾਰ ਹੋਇਆ ਸੀਗਾ, ਜਿਸ ਤੋਂ ਇਹ ਗੱਲ ਵੱਧ ਕੇ ਅੱਜ ਇੱਟਾਂ ਰੋੜੇ ਦੇ ਉੱਤੇ ਆ ਗਈ ਆ। ਦੋਵਾਂ ਧਿਰਾਂ ਵੱਲੋਂ ਜਿਹੜੇ ਇੱਟਾਂ ਰੋੜੇ ਜਿਹੜੇ ਚੱਲੇ ਨੇ, ਜਿਸ ਤਰ੍ਹਾਂ ਤੁਸੀਂ ਉੱਥੇ ਗਲੀ ਦੇ ਵਿੱਚ ਵੇਖਿਆ ਵੀ ਆ, ਤੇ ਉਸ ਦੇ ਮੁਤਾਬਕ ਜੋ ਵੀ ਤਸਦੀਕ ਕਰਨ ਤੋਂ ਬਾਅਦ ਜਿਹੜੀ ਵੀ ਕਾਨੂੰਨ ਮੁਤਾਬਕ ਕਾਰਵਾਈ ਹੋਊਗੀ, ਸਾਡੇ ਵੱਲੋਂ ਅਮਲ 'ਚ ਲਿਆਂਦੀ ਜਾਵੇਗੀ।
ਦੂਸਰੀ ਧਿਰ ਉਹਦੇ ਲਾਗੇ ਹੀ ਹੈ ਜੀ?
ਹਾਂਜੀ, ਦੋਵਾਂ ਦਾ ਘਰ ਜਿਹੜਾ ਵਾ ਦੋ ਗਲੀਆਂ ਦੇ ਵਕਫੇ ਦੇ ਉੱਤੇ ਆ, ਜਿਸ ਤੇ ਥਾਂ ਤੇ ਝਗੜਾ ਹੋਇਆ, ਉਹ ਇੱਕ ਘਰ ਜਿਹੜੀ ਇੱਕ ਧਿਰ ਦੇ ਘਰ ਤੋਂ ਥੋੜੀ ਜਿਹੀ ਦੂਰ ਹੈ।
ਤੇ ਕਿੰਨੇ ਜਣੇ ਫੱਟੜ ਹੋਏ ਜੀ?
ਇਹਦੇ ਵਿੱਚ ਹੁਣ ਤੱਕ ਜਿਹੜੀ ਆ ਇਨਫੋਰਮੇਸ਼ਨ, ਪ੍ਰੀਲਿਮਿਨਰੀ ਇਨਫੋਰਮੇਸ਼ਨ, ਦੋ ਜਣਿਆਂ ਦੇ ਥੋੜੀਆਂ ਇੰਜਰੀਜ਼ ਹੋਈਆਂ ਨੇ, ਜਿਹੜੀਆਂ ਇੱਟਾਂ ਲੱਗੀਆਂ ਨੇ ਉਹਨਾਂ ਦੀ। ਬਾਕੀ ਜਿਹੜੀ ਸਾਰੀ ਤਸਦੀਕ ਕਰਕੇ ਜਿਹੜੀ ਹੈ ਸਾਰੀ ਕਾਰਵਾਈ ਅਮਲ 'ਚ ਲਿਆਂਦੀ ਜਾਵੇਗੀ।
ਠੀਕ ਹੈ।